ਆਪਾਂ ਸਾਰੇ ਸਿੱਖ ਕਹਾਉਂਦੇ ਆ ਨਾ ਜੀ, ਹਾਮੀ ਭਰ ਦਿਓ ਮਾਤਾ ਭੈਣਾਂ। ਹਾਂ, ਆਪਾਂ ਸਾਰੇ ਕੀ ਆ? ਸਿੱਖ। ਤੁਹਾਡੇ ਬੱਚਿਆਂ ਨੂੰ ਅੱਗੇ ਉਹਨਾਂ ਦੇ ਆਨੰਦ ਕਾਰਜ ਹੋਣੇ ਨੇ, ਮੈਰਿਜਸ ਹੋਣੀਆਂ ਨੇ। ਉਹ ਆਪਣੀ ਮਰਜ਼ੀ ਨਾਲ ਕਰਾਉਣ ਚਾਹੇ ਨਾ ਕਰਾਉਣ, ਉਹ ਉਹਨਾਂ ਦੀ ਸਿੱਖਿਆ ਹੈ, ਉਹ ਉਹਨਾਂ ਦਾ ਜੀਵਨ ਹੈ। ਪਰ ਕੀ ਤੁਸੀਂ ਇਹ ਜ਼ਹਿਰ ਤੇ ਨਹੀਂ ਉਹਨਾਂ ਦੇ ਕੰਨਾਂ ਦੇ ਵਿੱਚ ਭਰਿਆ, ਪੁੱਤਰ ਮੈਰਿਜ ਆਪਣੀ ਜਾਤੀ ਦੇ ਵਿੱਚ ਹੀ ਕਰਾਉਣੀ ਹੈ? ਮਾਫ ਕਰਿਓ, ਗੱਲਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਣੀਆਂ ਨੇ, ਪਰ ਐਕਸੈਪਟ ਕਰਨੀਆਂ ਪੈਣੀਆਂ ਨੇ। ਉਹ ਕਰਾਉਣ ਚਾਹੇ ਕਿਤੇ ਨਾ, ਪਰ ਕੰਨਾਂ ਦੇ ਵਿੱਚ ਜ਼ਹਿਰ ਤੇ ਨਹੀਂ ਭਰਿਆ ਗਿਆ। ਉਹਨਾਂ ਨੂੰ ਫਰੀਡਮ, ਆਜ਼ਾਦੀ, ਉਹਨਾਂ ਦੀ ਜ਼ਿੰਦਗੀ ਦਾ ਹੱਕ ਦਿੱਤਾ ਗਿਆ ਹੈ ਕਿ ਪੁੱਤਰ, ਇਹ ਜਾਤ ਪਾਤ ਕੋਈ ਵੀ ਨਹੀਂ ਹੁੰਦੀ, ਪਰ ਤੁਸੀਂ ਆਪਣਾ ਲਾਈਫ ਪਾਰਟਨਰ ਬੜੇ ਧਿਆਨ ਦੇ ਨਾਲ ਚੁਣਿਓ। ਸਾਰਾ ਕੁਝ ਜ਼ਿੰਦਗੀ ਦੇ ਵਿੱਚ ਵਾਪਰਦਾ ਏ, ਆਪਾਂ ਸਿੱਖ ਹਾਂ, ਆਪਾਂ ਇਹ ਗੱਲ ਨਹੀਂ ਵੇਖਣੀ। ਲੈ ਲਿਆ ਜੀ ਨਾਲ ਦੀ ਨਾਲ ਐਕਸ਼ਨ, ਘਰਾਂ ਦੇ ਵਿੱਚ ਹੁਕਮ ਲਾਗੂ ਹੋ ਗਿਆ ਇਦਾਂ। ਮਾਫ ਕਰਿਓ, ਮੈਂ ਬੜੇ ਥਾਵਾਂ ਤੇ ਕਥਾ ਵਿਚਾਰ ਕਰਨ ਦਾ ਮੌਕਾ ਮਿਲਿਆ ਏ। ਚੰਗੇ ਭਲੇ ਪਰਿਵਾਰ ਜਿਹੜੇ ਕਹਿੰਦੇ ਨੇ ਜੀ ਅਸੀਂ ਲੰਮੇ ਸਮੇਂ ਤੋਂ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ, ਲੰਮੇ ਸਮੇਂ ਤੋਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ, ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਝੰਜਟ ਖਤਮ ਨਹੀਂ ਹੋਇਆ, ਇਹ ਝੰਜਟ ਮੁੱਕਿਆ ਨਹੀਂ। ਮੈਂ ਇੰਸਟਾਗ੍ਰਾਮ, ਆਪ ਨੂੰ ਪਤਾ ਹੈ ਸੋਸ਼ਲ ਮੀਡੀਆ ਬਹੁਤ ਵੱਡੀ ਇੰਪੋਰਟੈਂਸ ਰੱਖਦਾ ਹੈ ਅੱਜ ਕੱਲ੍ਹ। ਉੱਥੇ ਕਾਫੀ ਮੈਂ ਕੰਮ ਕਰ ਰਿਹਾ ਤੇ ਕਈ ਕੁੜੀਆਂ ਤੇ ਮੁੰਡਿਆਂ ਦੇ ਮੈਨੂੰ ਬਾਹਰੋਂ ਮੈਸੇਜ ਆਉਂਦੇ ਨੇ ਕਿ ਜੀ ਮੈਂ ਤੇ ਇਹ ਜਾਤ ਪਾਤ ਨੂੰ ਨਹੀਂ ਮੰਨਦੀ, ਮੰਨਦਾ, ਪਰ ਮੇਰੇ ਮਾਤਾ ਪਿਤਾ ਮੈਨੂੰ ਅਲਾਉ ਨਹੀਂ ਕਰ ਰਹੇ, ਮੈਂ ਉੱਥੇ ਕੀ ਕਰਾਂ? ਤਾਂ ਮੈਂ ਇੱਥੇ ਇਹ ਤੇ ਨਹੀਂ ਕਹਿ ਸਕਦਾ ਜੀ ਆਪਣੇ ਮਾਤਾ ਪਿਤਾ ਦੇ ਅਗੇਂਸਟ ਜਾਓ ਕਿ ਕੋਈ ਗਲਤ ਫੈਸਲਾ ਲਓ, ਨਹੀਂ। ਪਹਿਲੀ ਗੱਲ ਤੇ ਇਹੋ ਹੀ ਹੈ ਜੀ, ਜੇ ਮਾਤਾ ਪਿਤਾ ਮੰਨਦੇ ਨੇ ਤਾਂ ਠੀਕ ਹੈ, ਨਹੀਂ ਤੇ ਫਿਰ ਉਹਨਾਂ ਨੂੰ ਦੁੱਖ ਨਾ ਦਿਓ। ਹੋ ਸਕਦਾ ਤੁਸੀਂ ਮੰਨ ਗਏ ਹੋ, ਪਰ ਉਹਨਾਂ ਦਾ ਦਿਮਾਗ, ਉਹਨਾਂ ਦਾ ਮਿਹਦਾ, ਉਹਨਾਂ ਦਾ ਧੀਰਜ, ਉਹਨਾਂ ਦਾ ਜਿਗਰਾ ਐਡਾ ਨਹੀਂ ਬਣਿਆ ਕਿ ਉਹ ਇਹ ਚੀਜ਼ਾਂ ਨੂੰ, ਇਹਨਾਂ ਗੱਲਾਂ ਨੂੰ ਐਕਸੈਪਟ ਕਰ ਲੈਣ। ਅੱਗੇ ਵਧਦੇ ਆ। ਧਿਆਨ ਮਾਰ ਲਿਓ ਜੀ, ਨਾਲ ਦੀ ਨਾਲ ਪਰਖਿਓ। ਜੇ ਮੈਂ ਸਿੱਧੀ ਕਥਾ ਕਰ ਜਾਵਾਂਗਾ ਜੀ, ਸਾਧ ਸੰਗਤ ਮਾਫ ਕਰਿਓ, ਫਿਰ ਤੁਹਾਡੇ ਮਨਾਂ 'ਚ ਕੋਈ ਗੱਲ ਖੜਕਣੀ ਨਹੀਂ। ਤੇ ਜਿੰਨਾ ਟਾਈਮ, ਜਿੰਨਾ ਸਮਾਂ ਬਾਬਾ ਜੀ ਬਿਆਨ ਕਰਦੇ ਨੇ, ਕਹਿੰਦੇ ਸਤਿਗੁਰ ਸੂਰਮੈ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੈ ਛੇਕ। ਜੇ ਮੈਂ ਸਿੱਧੀ ਜਿਹੀ ਕਥਾ ਕਰ ਜਾਵਾਂਗਾ, ਕਲੇਜਿਆਂ 'ਚ ਕੋਈ ਪ੍ਰਸ਼ਨ ਨਹੀਂ ਖੜਕਣੇ, ਕੋਈ ਸਵਾਦ ਨਹੀਂ ਆਉਣਾ, ਫਿਰ ਤੇ ਸਿੱਧੀ ਸਿੱਧੀ ਗੱਲ ਹੋ ਗਈ, ਤੁਸੀਂ ਕਿਤੇ ਪ੍ਰਸ਼ਨ ਚਿੰਨ੍ਹ ਦੇ ਅੱਗੇ ਆਉਣਾ ਹੀ ਨਹੀਂ।
ਪ੍ਰਸ਼ਨ ਚਿੰਨ੍ਹ ਤੋਂ ਬਾਹਰ ਹੋ ਜਾਓਗੇ। ਨਹੀਂ, ਅਸੀਂ ਬੈਠੇ ਹਾਂ, ਅਸੀਂ ਆਏ ਹਾਂ, ਅਸੀਂ ਸੁਧਾਰ ਲਿਆਉਣਾ। ਗੁਰੂ ਪਾਤਸ਼ਾਹ ਨੇ ਨਾਲ ਦੀ ਨਾਲ ਹੁਕਮ ਲਾਗੂ ਕਰ ਦਿੱਤਾ ਕਿ ਭਾਈ ਪਹਿਲੇ ਪੰਗਤ ਪਾਛੈ ਸੰਗਤ। ਅਕਬਰ ਬਾਦਸ਼ਾਹ ਵੀ ਆਉਂਦਾ ਏ, ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਏ, ਮਰਿਆਦਾ ਨਿਭਾਉਂਦਾ ਏ, ਬਾਅਦ ਵਿੱਚ ਸੰਗਤ ਕਰਦਾ ਏ। ਅੱਗੇ ਵਧੀਏ। ਗੁਰੂ ਅਰਜਨ ਸਾਹਿਬ ਪਾਤਸ਼ਾਹ, ਜਿਨ੍ਹਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਇਕੱਤਰ ਕੀਤੀ ਤਾਂ ਜ਼ਾਤਾਂ ਪਾਤਾਂ ਦੇ ਭੇਦ ਭਾਵ ਖਤਮ ਹੋ ਗਏ, ਬਿਲਕੁਲ ਖਤਮ ਕਰ ਦਿੱਤੀ ਗੱਲ। ਇੱਕ ਗੱਲ ਇਮਾਨਦਾਰੀ ਦੇ ਨਾਲ ਮੈਨੂੰ ਆਪ ਵਫਾਦਾਰੀ ਦੇ ਨਾਲ ਮੈਨੂੰ ਨਹੀਂ ਗੁਰੂ ਨੂੰ ਦੱਸਿਓ ਕਿ ਆਪ ਦੇ ਹਿਰਦੇ ਦੇ ਵਿੱਚ ਇਹ ਗੱਲ ਪੱਕੀ ਹੋ ਗਈ ਹੈ ਜਿਹੜਾ ਪਾਠ ਰੋਜ਼ਾਨਾ ਕਰਦੇ ਹਾਂ ਕਿ ਖਸਮ ਵਿਸਾਰੇ ਤੇ ਕਮਜਾਤ, ਕਿ ਨੀਵਾਂ ਤੇ ਸਿਰਫ ਉਹ ਇਨਸਾਨ ਹੁੰਦਾ ਏ ਜਿਸ ਦੇ ਹਿਰਦੇ ਦੇ ਵਿੱਚੋਂ ਉਹ ਖਸਮ, ਉਹ ਪ੍ਰਮਾਤਮਾ, ਉਹ ਪਤੀ ਵਿਸਰ ਚੁੱਕਿਆ ਏ। ਬਾਕੀ ਉੱਚਾ ਨੀਵਾਂ ਕੋਈ ਵੀ ਨਹੀਂ ਹੁੰਦਾ। ਗੁਰਬਾਣੀ ਦੀ ਇਹ ਪੰਕਤੀ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੇ ਜਾਤ ਨਾ ਹੇ। ਜਾਤ ਤੇ ਪੁੱਛਣੀ ਹੀ ਨਹੀਂ ਚਾਹੀਦੀ, ਗੁਰੂ ਪਾਤਸ਼ਾਹ ਕਹਿੰਦੇ। ਪਰ ਮੈਨੂੰ ਬੜਾ ਦੁੱਖ ਹੋਇਆ ਜਦੋਂ ਅੱਜ ਵੀ ਕਈ ਵਾਰ ਕਈ ਸਿੱਖ ਜਦੋਂ ਸ਼ਹੀਦਾਂ ਨੂੰ ਵੀ ਤਾਂ ਮਹਾਨ ਮੰਨਦੇ ਨੇ, ਤਾਂ ਉਹਨਾਂ ਦੇ ਦਿਨ ਮਨਾਉਂਦੇ ਨੇ, ਕਹਿੰਦੇ ਜੀ ਇਹ ਸਾਡੀ ਜਾਤੀ ਵਿੱਚ ਹੋਇਆ ਹੈ। ਕਿਉਂ ਭਾਈ, ਦੂਜਾ ਸਿੱਖ ਮਹਾਨ ਨਹੀਂ? ਦੂਜੇ ਦਾ ਦਿਨ ਨਹੀਂ ਮਨਾਉਣਾ? ਆਪ ਵੇਖੋਗੇ ਬਹੁਤੇ ਗੁਰਦੁਆਰਿਆਂ ਦੇ ਵਿੱਚ, ਆਪ ਸਿਆਣੇ ਬੈਠੇ ਹੋ, ਉਹ ਸ਼ਹੀਦੀ ਦਾ ਦਿਨ ਆਪਣੇ ਕਿਸੇ ਵਡੇਰੇ ਦਾ ਮਨਾਉਣਗੇ ਜਿਹੜਾ ਉਹਨਾਂ ਦੀ ਜਾਤੀ ਦੇ ਨਾਲ ਸੰਬੰਧ ਰੱਖਦਾ ਏ, ਦੂਜੇ ਦਾ ਦਿਨ ਨਹੀਂ ਮਨਾਉਂਦੇ। ਇਸ ਦਾ ਮਤਲਬ ਮਾਨਸਿਕਤਾ ਇੰਨੀ ਗਿਰ ਗਈ ਏ ਕਿ ਸ਼ਹੀਦਾਂ ਨੂੰ ਵੀ ਤਾਂ ਮਹਾਨ ਕਹਿੰਦੇ ਆ ਜੋ ਸਾਡੀ ਜਾਤੀ ਦਾ ਏ, ਨਹੀਂ ਮਹਾਨ ਨਹੀਂ। ਤੇ ਅੱਗੇ ਜਦੋਂ ਕੋਈ ਅੱਜ ਵੀ ਪ੍ਰੈਜ਼ੈਂਟ ਹਰ ਗੱਲ ਨੂੰ ਨਾਲ ਰੱਖਿਓ, ਕੋਈ ਸਿੰਗਰ, ਕੋਈ ਐਕਟਰ, ਕੋਈ ਕਿਸੇ ਪ੍ਰੋਫੈਸ਼ਨ ਦੇ ਵਿੱਚ ਕੋਈ ਬੱਚਾ, ਕੋਈ ਨੌਜਵਾਨ ਲੜਕੀ, ਲੜਕਾ ਤਰੱਕੀ ਕਰਦਾ ਏ ਤਾਂ ਲੋਕ ਉਹਦੇ ਤੇ ਮਾਣ ਅੱਜ ਵੀ ਤਾਂ ਕਰਦੇ ਨੇ, ਪਹਿਲਾਂ ਵੇਖਦੇ ਨੇ ਇਹਦਾ ਸਰਨੇਮ ਕੀ ਹੈ, ਇਹਦੀ ਜਾਤੀ ਕੀ ਹੈ, ਉਹਦਾ ਪਿਛੋਕੜ ਸਾਰਾ ਵੇਖਣਗੇ, ਜੇ ਤੇ ਉਹ ਆਪਣਾ ਨਿਕਲਿਆ ਫਿਰ ਉਹਦੇ ਤੇ ਮਾਣ ਕਰਨਗੇ। ਪ੍ਰੈਜ਼ੈਂਟ ਨਾਲ ਰੱਖਿਓ ਹਰ ਗੱਲ ਨੂੰ ਕਿ ਬਦਲੇ ਕਿੱਥੇ ਹਾਂ, ਇਹ ਦਿਨਾਂ ਨੂੰ ਮਨਾਉਣ ਦਾ ਲਾਭ ਕਿੱਥੇ ਹੋਵੇਗਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨਾਲ ਦੀ ਨਾਲ ਬਾਣੀਆਂ ਇਕੱਤਰ ਕਰ ਦਿੱਤੀਆਂ, ਕਿਸੇ ਦੇ ਵਿੱਚ ਕੋਈ ਭੇਦਭਾਵ ਨਹੀਂ। ਭੇਦਭਾਵ ਕੀਤਾ ਹੀ ਕਿਉਂ ਜਾਵੇ? ਜਿੰਨੀ ਕੁ ਬਾਣੀ ਮੈਨੂੰ ਪੜ੍ਹ ਕੇ ਸਮਝ ਆਇਆ ਏ, ਜਦੋਂ ਇੱਕ ਵਾਰੀ ਇਹ ਕਹਿ ਹੀ ਦਿੱਤਾ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਕੌਣ ਮੰਦਾ ਏ। ਫਿਰ ਕਿਉਂ ਹਰ ਸਮੇਂ ਇਹ ਗੱਲ ਦਿਮਾਗ ਦੇ ਵਿੱਚ ਖੜਕਦੀ ਰਹਿੰਦੀ ਹੈ ਕਿ ਇਹ ਇਨਸਾਨ ਮੈਨੂੰ ਤਾਂ ਹੀ ਚੰਗਾ ਲੱਗੇਗਾ ਇਹ ਜੇ ਮੇਰੇ ਵੱਲ ਦਾ ਏ? ਕਿਉਂ?
ਕਮਾ ਲਿਆ ਜੀ ਇਹਨਾਂ ਪੰਕਤੀਆਂ ਨੂੰ। ਬੁਰਾ ਨਾ ਮਨਾਇਓ, ਮੈਂ ਆਪ ਜੀ ਦੇ ਬੱਚਿਆਂ ਵਰਗਾ, ਪਰ ਜਿੰਨਾ ਟਾਈਮ ਮੰਨ ਨਾ ਜੀ ਪਾਵਾਂਗੇ, ਆਪ ਜੀ ਨੇ ਇਹ ਉਪਰਾਲਾ ਕੀਤਾ ਏ, ਤਾਂ ਫਿਰ ਇਹਦੀ ਆਊਟਪੁੱਟ ਕੋਈ ਨਹੀਂ ਹੈ। ਆਪ ਆ ਕੇ ਬਹਿ ਗਏ ਹੋ, ਮੁਬਾਰਕ, ਧੰਨਵਾਦ, ਪਰ ਗੁਰੂ ਪਾਤਸ਼ਾਹ ਇਦਾਂ ਕਦੇ ਵੀ ਨਹੀਂ ਕਹਿੰਦੇ। ਉਹ ਮੰਨਣ ਲਈ ਕਹਿੰਦੇ ਨੇ, ਕਹਿੰਦੇ ਤੂੰ ਮੰਨ। ਅੱਗੇ ਚੱਲਦੇ ਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਆਇਓ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਦਿੱਲੀ ਦੀ ਚਾਂਦਨੀ ਚੌਕ ਦੇ ਵਿੱਚ ਬੇਕਸੂਰੇ ਹੀ ਮਨੁੱਖੀ ਹੱਕਾਂ ਦੇ ਲਈ, ਦੂਜੇ ਦੇ ਵਜੂਦ ਨੂੰ ਬਚਾਉਣ ਦੇ ਲਈ ਗੁਰੂ ਪਾਤਸ਼ਾਹ ਨੇ ਆਪਾ ਆਪਣਾ ਕੁਰਬਾਨ ਕਰ ਦਿੱਤਾ, ਆਪਣੇ ਆਪ ਨੂੰ ਵਾਰ ਦਿੱਤਾ। ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਅਨੰਦਪੁਰ ਦੀ ਧਰਤੀ ਦੇ ਉੱਪਰ ਜਦੋਂ ਭਾਈ ਜੈਤਾ ਜੀ ਨੂੰ ਗਲ ਦੇ ਨਾਲ ਲਾਉਂਦੇ ਹੋਏ ਅਤੇ ਸੀਸ ਦਾ ਸਸਕਾਰ ਕਰਦੇ ਹੋਏ ਅੱਗੇ ਹੋਰ ਵਧਦੇ ਨੇ, ਤਾਂ 14 ਜੰਗਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਲੜਨੀਆਂ ਪਈਆਂ। ਪੰਜ ਕਿਲੇ ਉਹਨਾਂ ਨੇ ਵਸਾਏ, ਕੇਸਗੜ੍ਹ, ਆਨੰਦਗੜ੍ਹ, ਤਾਰਾਗੜ੍ਹ, ਲੋਹਗੜ੍ਹ। ਉਹ ਕਿਲੇ ਵਸਾਉਣ ਤੋਂ ਬਾਅਦ ਫਿਰ ਹੌਲੀ-ਹੌਲੀ ਉਹਨਾਂ ਨੇ ਸਿੱਖਾਂ ਨੂੰ ਇਕੱਤਰ ਕਰਨਾ ਹੋਰ ਆਰੰਭ ਕਰ ਦਿੱਤਾ। ਖੰਡੇ ਬਾਟੇ ਦੀ ਪਹੁਲ ਤਿਆਰ ਹੁੰਦੀ ਹੈ 1699 ਈਸਵੀ ਦੇ ਵਿੱਚ। ਸਿੱਖਾਂ ਨੂੰ ਹੁਣ ਇੱਥੇ ਵੀ ਆ ਕੇ ਵੇਖਿਓ, ਜ਼ਾਤਾਂ ਪਾਤਾਂ ਦੇ ਅਜੇ ਵੀ ਭੇਦਭਾਵ ਨੂੰ ਬਿਲਕੁਲ ਖਤਮ ਕਰਨ ਦੇ ਲਈ ਆਖਰੀ ਤੇ ਇੱਕੋ ਉਪਾਅ ਇਹੋ ਹੀ ਰਹਿ ਗਿਆ ਸੀ ਕਿ ਸਾਰਿਆਂ ਨੂੰ ਇੱਕੇ ਹੀ ਵਾਟੇ ਦੇ ਵਿੱਚੋਂ ਮੂੰਹ ਲਗਵਾ ਦਿੱਤਾ ਅਤੇ ਸਾਰਿਆਂ ਨੂੰ ਪੰਜ ਕਕਾਰ ਪਹਿਨਾ ਦਿੱਤੇ। ਦੁੱਖ ਤੇ ਸਭ ਤੋਂ ਵੱਡਾ ਉਦੋਂ ਹੁੰਦਾ ਏ ਜਦੋਂ ਕਕਾਰ ਪਹਿਨ ਕੇ ਵੀ ਇਨਸਾਨ ਜ਼ਾਤਾਂ ਪਾਤਾਂ ਦੀਆਂ ਗੱਲਾਂ ਕਰਦਾ ਵੇਖਿਆ ਜਾਂਦਾ ਏ। ਜ਼ਾਤਾਂ ਪਾਤਾਂ ਦੇ ਵਿੱਚ ਫਸੀਆਂ ਹੋਈਆਂ ਗੱਲਾਂ ਦੇ ਵਿੱਚ ਹੀ ਮਨੁੱਖ ਉਲਝਿਆ ਹੋਇਆ ਵੇਖਿਆ ਜਾਂਦਾ ਏ। ਦੁੱਖ ਸਭ ਤੋਂ ਵੱਡਾ ਉਦੋਂ ਮਹਿਸੂਸ ਹੁੰਦਾ ਏ ਕਿ ਹੁਣ ਤੇ ਛੱਡ ਦਈਏ, ਹੁਣ ਤੇ ਵਿਸਾਰ ਦਈਏ, ਹੁਣ ਤੇ ਗੁਰੂ ਦਾ ਖੰਡੇ ਬਾਟੇ ਦਾ ਪਹੁਲ ਅੰਮ੍ਰਿਤ ਵੀ ਛਕ ਲਿਆ ਏ, ਪਰ ਫਿਰ ਵੀ ਉੱਥੋਂ ਨਿਕਲਦੇ ਨਹੀਂ, ਉੱਥੇ ਹੀ ਫਸੇ ਹੋਏ ਹਾਂ। ਤਾਂ ਗੁਰੂ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਹੁਲ ਤਿਆਰ ਕੀਤੀ। ਉਸ ਤੋਂ ਬਾਅਦ ਫਿਰ ਜੰਗਾਂ ਹੁੰਦੀਆਂ ਨੇ, ਅਨੰਦਪੁਰ ਦੀਆਂ ਪੰਜ ਜੰਗਾਂ ਹੋਣੀਆਂ। ਉਹ ਤੋਂ ਬਾਅਦ ਅਨੰਦਪੁਰ ਦਾ ਕਿਲ੍ਹਾ ਛੱਡਣਾ, ਫਿਰ ਪਰਿਵਾਰ ਦਾ ਵਿਛੋੜਾ ਪੈਣਾ, ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਆਪ ਸਭ ਨੇ ਸੁਣਿਆ ਏ। ਮੈਂ ਗੁਰਬਾਣੀ ਦੀ ਵਿਚਾਰ ਤੇ ਆਉਣਾ ਏ। ਸ਼ਹੀਦ ਹੋ ਜਾਣਾ, ਤੇ ਸ਼ਹੀਦ ਕਿੰਨਾਂ ਦੇ ਲਈ ਹੋਏ ਜੀ ਇੰਨਾ ਕੁਝ ਕਰਕੇ? ਸਾਡੇ ਲਈ। ਇੱਕ ਗੱਲ ਵਫਾਦਾਰੀ ਦੇ ਨਾਲ ਦੱਸਿਓ, ਮੇਰੇ ਵੱਲ ਧਿਆਨ ਰੱਖਿਓ ਜੀ, ਜੇ ਸਾਡੇ ਲਈ ਕਿਸੇ ਨੇ ਕੁਝ ਕੀਤਾ ਹੋਵੇ ਤੇ ਉਹ ਸਾਡਾ ਕੀਤਾ ਹੋਇਆ ਭੁੱਲ ਜਾਏ, ਤਾਂ ਆਪਾਂ ਜੀ ਨਾਲ ਦੀ ਨਾਲ ਇਹ ਗੱਲ ਕਹਿ ਦਿੰਦੇ ਆ ਕਿ ਇਹ ਇਨਸਾਨ ਅਕਿਰਤ ਘਣ ਹੈ, ਇਹਦੇ ਲਈ ਮੈਂ ਬੜਾ ਕੀਤਾ, ਪਰ ਇਹ ਮੇਰੇ ਕੀਤੇ ਹੋਏ ਨੂੰ ਭੁੱਲ ਗਿਆ। ਆਪਾਂ ਸੁਣਾਉਣ ਲੱਗੇ 1 ਮਿੰਟ ਨਹੀਂ ਜੀ ਲਾਉਂਦੇ। ਮਨਾਂ ਵੱਲ ਝਾਤੀ ਮਾਰ ਕੇ ਵੇਖਿਓ, ਨਾਲ ਦੀ ਨਾਲ ਸੁਣਾਵਾਂਗੇ, ਕਿਉਂਕਿ ਆਪਣੇ ਅੰਦਰ ਤੇ ਉਹ ਸਾਹਸ, ਉਹ ਧੀਰਜ, ਉਹ ਹਮਦਰਦੀ ਭਾਵ ਹੀ ਨਹੀਂ ਹੈ। ਨਾਲ ਦੀ ਨਾਲ ਦੱਸਾਂਗੇ ਕਿ ਇਹਨੇ ਮੇਰੇ ਨਾਲ ਗਲਤ ਕੀਤਾ ਹੈ। ਲੋਕ ਤੇ ਸੋਸ਼ਲ ਮੀਡੀਆ ਤੇ ਰੌਲਾ ਪਾ ਦਿੰਦੇ ਨੇ, ਉਹਦੇ ਨਾਲ ਇੱਥੇ ਇਹ ਹੋਇਆ ਹੈ, ਇੱਥੇ ਇਹ ਵਾਪਰਿਆ ਹੈ। ਆਪਣੇ ਵੱਲ ਝਾਤੀ ਮਾਰਿਓ, ਜਿਹੜੇ ਜਗਤ ਦੇ ਮਾਲਕ ਪਹਿਲੇ ਜਾਮੇ ਤੋਂ ਲੈ ਕੇ 10ਵੇਂ ਜਾਮੇ ਤੱਕ ਸਾਨੂੰ, ਕਿਸੇ ਵੀ ਕੌਮ ਨੂੰ ਤਿੰਨ ਚੀਜ਼ਾਂ ਵੱਡੀਆਂ ਚਾਹੀਦੀਆਂ ਹੁੰਦੀਆਂ ਨੇ: ਧਾਰਮਿਕ ਗ੍ਰੰਥ, ਬੈਠਣ ਦੇ ਲਈ ਜਗ੍ਹਾ ਤੇ ਰਾਜਨੀਤੀ। ਸਾਰਾ ਹੀ ਕੁਝ ਸਾਨੂੰ ਜਗਤ ਦੇ ਮਾਲਕ ਦੇ ਗਏ ਨੇ। ਧਾਰਮਿਕ ਗ੍ਰੰਥ ਵੀ ਸਾਨੂੰ ਦੇ ਦਿੱਤਾ। ਜਿੰਨੇ ਗੁਰਦੁਆਰੇ ਸੀ, ਇਹ ਗੁਰਦੁਆਰੇ ਕੀ ਸੀ? ਉਹਨਾਂ ਦੇ ਨਿੱਜੀ ਘਰ ਸੀ ਗੁਰੂ ਪਾਤਸ਼ਾਹਾਂ ਦੇ। ਜਿਹੜਾ ਮਾਖੋਵਾਲ ਦੀ ਜਗ੍ਹਾ ਖਰੀਦ ਕੇ ਰਾਣੀ ਚੰਪਾ ਤੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਆਪਣਾ ਘਰ ਵਸਾਇਆ ਏ, ਆਨੰਦਪੁਰ ਦੀ ਨੀਂਹ ਰੱਖੀ ਏ, ਉਹ ਘਰ ਵੀ ਸਾਨੂੰ ਦੇ ਗਏ। ਤੇ ਜਿੰਨੀਆਂ ਜ਼ਮੀਨਾਂ ਜਾਇਦਾਦਾਂ ਬਾਅਦ ਵਿੱਚ ਸਿੱਖਾਂ ਨੇ ਗੁਰਦੁਆਰਿਆਂ ਦੇ ਨਾਮ ਲਗਵਾਈਆਂ, ਉਹ ਵੀ ਅੱਜ ਕਿਹਨਾਂ ਕੋਲ ਨੇ? ਸਿੱਖਾਂ ਦੇ ਕੋਲ, ਰਾਜਨੀਤਿਕ ਪਾਰਟੀਆਂ ਦੇ ਕੋਲ। ਸਾਰਾ ਕੁਝ ਸਿੱਖਾਂ ਨੂੰ ਹੀ ਦੇ ਗਏ। ਪਰ ਇੰਨਾ ਦੇਣ ਤੋਂ ਬਾਅਦ ਵੀ, ਇੰਨਾ ਕੁਝ ਸਾਡੇ ਲਈ ਕਰਨ ਦੇ ਬਾਅਦ ਵੀ, ਕੀ ਅਸੀਂ ਜੋ ਉਪਦੇਸ਼, ਜੋ ਪੂਰਨੇ, ਜਿਸ ਤਰ੍ਹਾਂ ਦਾ ਲਾਈਫ ਸਟਾਈਲ ਸੋਹਣਾ ਸਾਨੂੰ ਗੁਰੂ ਪਾਤਸ਼ਾਹ ਦੇਣਾ ਚਾਹੁੰਦੇ ਸੀ, ਉਹ ਅਪਣਾ ਪਾਏ? ਉਹਦੇ ਅਨੁਸਾਰ ਜ਼ਿੰਦਗੀ ਜਿਉਂ ਪਾਏ? ਧਿਆਨ ਮਾਰਿਓ, ਆ ਪ੍ਰਯਾਗ ਰਾਜ ਲੋਕ ਕਿੰਨਾ ਨਹਾਉਣ ਗਏ ਨੇ, ਇਸ਼ਨਾਨ ਕਰਨ ਲਈ ਗਏ ਨੇ, ਤੇ ਉੱਥੇ ਉਹ ਵੀ ਲੋਕ ਵੇਖੇ ਗਏ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਛਕੀ ਹੋਈ ਹੈ, ਗਾਤਰੇ ਪਾਏ ਹੋਏ ਨੇ, ਤੇ ਉਹ ਵੀ ਜਾ ਕੇ ਉਹ ਭਰਮ ਕਰ ਰਹੇ ਨੇ। ਦੁਬਾਰਾ ਫਿਰ ਉਹੀ ਗੱਲਾਂ ਦੁਹਰਾ ਰਹੇ ਨੇ ਤੇ ਆਪਣੇ ਆਪ ਨੂੰ ਕਹਿ ਰਹੇ ਨੇ ਜੀ ਅਸੀਂ ਸਿੱਖ ਹਾਂ। ਤਾਂ ਕਿਤੇ ਨਾ ਕਿਤੇ ਜਦੋਂ ਭਾਈ ਕਾਹਨ ਸਿੰਘ ਨਾਭਾ ਜੀ ਵਰਗਿਆਂ ਨੂੰ ਇਹ ਬੁੱਕਾਂ ਲਿਖਣੀਆਂ ਪਈਆਂ ਜਾਂ ਕਹਿਣਾ ਪਿਆ ਕਿ ਹਮ ਹਿੰਦੂ ਨਹੀਂ, ਹਿੰਦੂ ਦੇ ਨਾਲ ਕਿਸੇ ਨਾਲ ਕੋਈ ਨਫ਼ਰਤ ਈਰਖਾ ਨਹੀਂ ਹੈ, ਇੱਥੇ ਭਾਵ ਯਾਦ ਰੱਖਿਓ। ਪਰ ਜੋ ਸਿੱਖੀ ਦੀ ਵਿਲੱਖਣਤਾ ਹੈ, ਜੋ ਸਿੱਖੀ ਦਾ ਨਿਆਰਾਪਨ ਹੈ, ਨਿਆਰੀ ਹਰ ਇੱਕ ਪਹਿਲੂ ਤੇ ਗੱਲ ਕੀਤੀ ਗੁਰੂ ਸਾਹਿਬਾਨ ਨੇ, ਉਹਨੂੰ ਅਸੀਂ ਨਿਆਰਾ ਰੱਖਣ ਦੇ ਵਿੱਚ ਨਾਕਾਮ ਹੁੰਦੇ ਜਾ ਰਹੇ ਹਾਂ, ਉਹਨੂੰ ਉਸ ਢੰਗ ਦੇ ਨਾਲ ਨਹੀਂ ਮੰਨ ਪਾ ਰਹੇ। ਤਾਂ ਗੁਰੂ ਪਾਤਸ਼ਾਹ ਨੇ ਭਾਈ ਸਾਰਿਆਂ ਨੂੰ ਇਕੱਤਰ ਕੀਤਾ। ਪਰ ਆਪ ਮੈਨੂੰ ਇੱਥੇ, ਮੈਂ ਪਹਿਲੀ ਵਾਰ ਆਇਆ, ਮੈਨੂੰ ਇੱਥੋਂ ਦਾ ਨਹੀਂ ਪਤਾ, ਪੰਜਾਬ ਦੇ ਵਿੱਚ ਥੋੜੇ ਪਿੰਡਾਂ ਦੇ ਵਿੱਚ ਹੁਣ ਸੁਧਾਰ ਹੋ ਚੱਲਿਆ ਏ। ਪੰਜਾਬ ਹੁਣ ਇੰਨਾ ਮਾੜਾ ਨਹੀਂ ਰਿਹਾ। ਇੱਕ ਗੱਲ ਮੈਂ ਐਂਗਲ ਤੋਂ ਕਹਿ ਦੇਵਾਂ, ਭਾਵੇਂ ਉਹ ਨਸ਼ੇ ਦੀ ਗੱਲ ਹੋਵੇ, ਭਾਵੇਂ ਜਵਾਨੀ ਦੀ ਗੱਲ ਹੋਵੇ, ਭਾਵੇਂ ਬੱਚਿਆਂ ਦੀ ਗੱਲ ਹੋਵੇ, ਭਾਵੇਂ ਰਾਜਨੀਤਿਕ ਪੱਧਰ ਤੇ ਗੱਲ ਹੋਵੇ, ਆਪਾਂ ਇੱਕ ਹਊਆ ਨਾ ਬਣਾਇਆ ਕਰੀਏ ਕਿ ਪੰਜਾਬ ਦੇ ਵਿੱਚ ਇਹ ਹੋ ਗਿਆ, ਪੰਜਾਬ ਦੇ ਵਿੱਚ ਉਹ ਹੋ ਗਿਆ। ਪੰਜਾਬ ਹਮੇਸ਼ਾ ਤੋਂ ਹੀ ਹਾਈਲਾਈਟ ਰਿਹਾ ਹੈ, ਸ਼ੁਰੂ ਤੋਂ ਹੀ ਰਿਹਾ ਹੈ ਤੇ ਉਹਨੇ ਰਹਿਣਾ ਹੈ। ਉਹ ਇੱਕ ਵੱਖਰੀ ਗੱਲ ਹੈ। ਪਰ ਜਦੋਂ ਆਪਾਂ ਹਊਏ ਦੀ ਤਰ੍ਹਾਂ ਇੱਕ ਪੰਜਾਬ ਨੂੰ ਵੇਖਣਾ ਸ਼ੁਰੂ ਕਰ ਦਿੰਦੇ ਹਾਂ, ਚੰਗਾ ਭਲਾ ਇਨਸਾਨ ਵੀ ਸੋਚਦਾ ਹੈ ਬੈਠਾ ਕਿ ਪੰਜਾਬ 'ਚ ਚੱਲ ਕੀ ਰਿਹਾ ਹੈ, ਪਰ ਇੰਨਾ ਮਾੜਾ ਕੁਝ ਵੀ ਨਹੀਂ ਹੋ ਰਿਹਾ। ਇਸ ਭਰਮ ਨੂੰ ਆਪਣੇ ਮਨ ਦੇ ਵਿੱਚੋਂ ਕੱਢਿਓ। ਤਾਂ ਮੈਂ ਜੋ ਗੱਲ ਕਰ ਰਿਹਾ ਸਾਂ ਕਿ ਜੋ ਇਹਨਾਂ ਸਾਡੇ ਹੀ ਧਾਰਮਿਕ ਪਹਿਰਾਵਿਆਂ ਦੇ ਵਿੱਚ ਵਿਚਰਨ ਵਾਲਿਆਂ ਨੇ ਸਿੱਖੀ ਨੂੰ ਫਿਰ ਉਸ ਥਾਂ ਤੇ ਲਿਆ ਕੇ ਖੜਾ ਕਰ ਦਿੱਤਾ ਜਿੱਥੋਂ ਗੁਰੂ ਸਾਹਿਬਾਨ ਕੱਢਣਾ ਚਾਹੁੰਦੇ ਸੀ। ਜਪਜੀ ਸਾਹਿਬ ਦੀ ਬਾਣੀ ਦੀ ਪਹਿਲੀ ਪੰਕਤੀ ਆਪ ਸਭ ਨੂੰ ਆਉਂਦੀ ਹੈ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਗੁਰੂ ਪਾਤਸ਼ਾਹ ਕਹਿੰਦੇ ਇਸ਼ਨਾਨ ਕਰਨ ਦੇ ਨਾਲ ਮਨ ਪਵਿੱਤਰ ਨਹੀਂ ਜੇ ਹੋ ਸਕਦਾ, ਮਨ ਦਾ ਇਸ਼ਨਾਨ ਨਹੀਂ ਜੇ ਹੋ ਸਕਦਾ। ਹੁਣ ਆਹ ਗੱਲ ਹੈ ਜਿਹੜੀ ਇੱਕ ਅਨਪੜ੍ਹ ਇਨਸਾਨ ਨੂੰ ਵੀ ਦੱਸ ਦੋ ਤੇ ਉਹ ਵੀ 1 ਮਿੰਟ ਦੇ ਵਿੱਚ ਸਮਝ ਜਾਏਗਾ। ਪਰ ਲੋਕ ਫਿਰ ਵੀ ਕਿਉਂ ਜਾਣ ਬੁੱਝ ਕੇ ਉਹ ਕਰਮਕਾਂਡ ਕਰਦੇ ਨੇ ਜਿਹੜੇ ਕਰਮਕਾਂਡ ਸਿੱਖੀ ਤੋਂ ਬਿਲਕੁਲ ਉਲਟਾ ਹੁੰਦੇ ਨੇ। ਤੇ ਭਾਰਤਿਕ ਲੋਕਾਂ ਦੀ ਇਹ ਮਾਨਸਿਕਤਾ ਹੈ, ਲੋਕ ਵਿਵੇਕ ਬੁੱਧੀ ਨੂੰ ਲੱਤ ਮਾਰਦੇ ਨੇ ਤੇ ਸ਼ਰਧਾ, ਭਾਵਨਾਵਾਂ, ਜਜ਼ਬਾਤਾਂ, ਧਾਰਮਿਕ ਗੱਲਾਂ ਨੂੰ ਇਹ ਲੋਕ ਬੜੀ ਹੀ ਭਾਵਨਾ ਦੇ ਨਾਲ ਨਿਭਾਉਂਦੇ ਨੇ। ਉੱਥੇ ਬੜਾ ਪਿਆਰ ਜਤਾਉਂਦੇ ਨੇ ਕਿ ਜੀ ਨਹੀਂ, ਇਹ ਤੇ ਸਾਡੀ ਸ਼ਰਧਾ ਹੈ, ਇਹ ਸਾਡੀ ਭਾਵਨਾ ਹੈ। ਪਰ ਭਾਵਨਾ, ਸ਼ਰਧਾ ਗੁਰੂ ਸਾਹਿਬਾਨ ਜਿਹੜੀ ਬਿਆਨ ਕਰਦੇ ਨੇ ਉਹ ਕਿਸੇ ਨੇ ਜਾਣੀ ਹੀ ਨਹੀਂ। ਮੈਂ ਇਤਿਹਾਸ ਨੂੰ ਅੱਗੇ ਵੱਲ ਲੈ ਕਰਕੇ ਚੱਲਾਂ। ਗੁਰੂ ਸਾਹਿਬਾਨ ਨੇ ਸਾਨੂੰ ਐਂਡ ਤੱਕ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਇੱਕ ਪਿਤਾ ਦੇ, ਇੱਕ ਉਸ ਅਕਾਲ ਪੁਰਖ ਪਰਮਾਤਮਾ ਦੇ ਪੁੱਤਰ ਸਾਨੂੰ ਸਮਝਾਇਆ ਕਿ ਭਾਈ ਲੋਕੋ ਇਹ ਸਮਝ ਜਾਓ, ਜਿੰਨਾ ਤੁਸੀਂ ਜਾਤਾਂ ਪਾਤਾਂ ਦੀਆਂ ਗੱਲਾਂ ਕਰੋਗੇ, ਜਿੰਨਾ ਤੁਸੀਂ ਧਾਰਮਿਕ ਵਖਰੇਵਿਆਂ ਦੀਆਂ ਗੱਲਾਂ ਕਰੋਗੇ, ਸਮਝ ਲਓ ਰਾਜਨੀਤਿਕ ਲੋਕਾਂ ਨੂੰ ਤੁਸੀਂ ਹੋਰ ਮੌਕਾ ਦੇ ਰਹੇ ਹੋ ਆਪਣੇ ਆਪ ਦੇ ਉੱਤੇ ਜ਼ੁਲਮ ਕਰਨ ਦਾ, ਤੁਹਾਨੂੰ ਲੜਾਉਣ ਦਾ, ਤੁਹਾਨੂੰ ਇਸੇ ਹੀ ਤਰ੍ਹਾਂ ਆਪਸੀ ਨਫ਼ਰਤ ਪੈਦਾ ਕਰਨ ਦਾ ਤੁਸੀਂ ਹੋਰ ਕੰਡੇ ਬੀਜ ਰਹੇ ਹੋ। ਤੇ ਲੋਕ ਇਹ ਗੱਲ ਨੂੰ ਮੰਨ ਨਹੀਂ ਰਹੇ। ਥੋੜਾ ਜਿਹਾ ਆਪਣਾ ਧਿਆਨ ਇਸ ਵਾਲੇ ਪਾਸੇ ਨੂੰ ਲੈ ਜਾਇਓ। ਸਿੱਖ ਮਿਸਲਾਂ ਦਾ ਜਦੋਂ ਇਤਿਹਾਸ ਸੀ, ਜਦੋਂ ਸਮਾਂ ਸੀ, ਸਿੱਖ ਮਿਸਲਾਂ ਦੇ ਜਥੇਦਾਰ ਜਦੋਂ ਥੋੜਾ ਥੋੜਾ ਉਹਨਾਂ ਦੇ ਰਾਜ ਹਿੱਸੇ ਆਉਣਾ ਸ਼ੁਰੂ ਹੋਇਆ ਤਾਂ ਉਹਨਾਂ ਨੇ ਆਪਣੇ ਵਜੂਦ ਦੇ ਲਈ ਫਿਰ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦਿੱਤਾ।
ਇੱਕ ਦੂਜੇ ਦੇ ਨਾਲ ਜੰਗਾਂ ਲੜਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਕਿਤੇ ਨਾ ਕਿਤੇ ਇਹ ਵੀ ਵੇਖਿਆ ਜਾ ਸਕਦਾ ਹੈ, ਬਹੁਤੇ ਸਿੱਖ ਆਪਣੀ ਆਪਣੀ ਜਾਤੀ ਨੂੰ ਅੱਗੇ ਲੈ ਕੇ ਆਪਣੀ ਈਗੋ, ਆਪਣੀ ਹੋਂਦ ਨੂੰ ਬਚਾਉਣ ਦੇ ਲਈ ਹੀ ਬਹੁਤਾ ਕੁਝ ਕਰ ਰਹੇ ਨੇ, ਸਿੱਖੀ ਦੀ ਗੱਲ ਨਹੀਂ ਕਰ ਰਹੇ। ਬਹੁਤੇ ਲੋਕ ਹੱਕਾਂ ਦੀ ਗੱਲ ਵੀ ਉਦੋਂ ਕਰਦੇ ਨੇ ਜਦੋਂ ਉਹਨਾਂ ਨੂੰ ਲੱਗਦਾ ਹੈ ਇਹ ਸਾਡੀ ਜਾਤੀ ਦੀ ਗੱਲ ਹੈ। ਹੱਦ ਤੇ ਉਦੋਂ ਹੋ ਜਾਂਦੀ ਏ ਜਦੋਂ ਕਿਸੇ ਧੀ ਦੇ ਨਾਲ ਕੋਈ ਕੁਕਰਮ ਹੋ ਜਾਂਦਾ ਏ, ਲੋਕ ਉਦੋਂ ਵੀ ਤਾਂ ਬੋਲਦੇ ਨੇ, ਪਹਿਲਾਂ ਵੇਖਦੇ ਨੇ ਇਹ ਧੀ ਸਾਡੀ ਜਾਤੀ ਦੀ ਹੈ, ਇਹਦੇ ਹੱਕ ਦੇ ਵਿੱਚ ਤਾਂ ਬੋਲੀਏ ਜੇ ਸਾਡੀ ਬਰਾਦਰੀ ਦੇ ਨਾਲ ਸੰਬੰਧ ਰੱਖਦੀ ਹੈ, ਤੇ ਜੇ ਕਿਸੇ ਹੋਰ ਜਾਤੀ ਦੇ ਨਾਲ ਸੰਬੰਧ ਰੱਖਦੀ ਹੈ, ਬੰਦਾ ਕਹਿੰਦਾ ਆਪਾਂ ਕੀ ਲੈਣਾ ਹੈ, ਇਹ ਸਾਡੀ ਜਾਤੀ ਦੀ ਨਹੀਂ ਹੈ। ਮਾਨਸਿਕਤਾ ਆਪ ਵੇਖੋ, ਅਸੀਂ ਕਹਿੰਦੇ ਕੀ ਹਾਂ ਜੀ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਮਾਤਾ ਸਾਹਿਬ ਕੌਰ। ਕਹਿੰਦੇ ਇਹ ਹਾਂ, ਪਰ ਮੰਨਦੇ ਨਹੀਂ, ਪਰ ਜਿਉਂਦੇ ਨਹੀਂ। ਤਾਂ ਫਿਰ ਜੋ ਮੈਂ ਅੱਜ ਦਾ ਸ਼ਬਦ ਲਿਆ ਹੈ, ਮੈਂ ਥੋੜਾ ਜਿਹਾ ਉਹਨੂੰ ਨਾਲ ਲੈ ਲਵਾਂ। ਠਾਕੁਰ ਗਾਈਐ ਆਤਮ ਰੰਗ, ਠਾਕੁਰ ਨੂੰ ਗਾਉਣਾ ਹੈ ਆਤਮ ਰੰਗ ਤੋਂ ਭਿੱਜ ਕੇ। ਕੀ ਠਾਕੁਰ ਨੂੰ ਗਾਉਣ ਦਾ ਅਰਥ ਪਤਾ ਲੱਗ ਗਿਆ ਹੈ ਜੀ? ਕਿਵੇਂ ਗਾਇਆ ਜਾਂਦਾ ਹੈ ਸਾਧ ਸੰਗਤ ਜੀ? ਗੁਰਬਾਣੀ ਕੀਰਤਨ ਦੇ ਦੁਆਰਾ, ਸਹਿਜ ਪਾਠ ਦੇ ਦੁਆਰਾ, ਜਾਂ ਸੁਖਮਨੀ ਸਾਹਿਬ ਦਾ ਜਾਪ ਹੋ ਗਿਆ, ਇਸ ਢੰਗ ਦੇ ਨਾਲ ਗਾਇਆ ਜਾਂਦਾ ਹੈ ਅਕਾਲ ਪੁਰਖ ਪ੍ਰਮਾਤਮਾ ਨੂੰ? ਗਾਉਣ ਦਾ ਢੰਗ ਇਹ ਨਹੀਂ ਹੁੰਦਾ। ਜਦੋਂ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ। ਅੱਠੇ ਪਹਿਰ ਅਕਾਲ ਪੁਰਖ ਪਰਮਾਤਮਾ ਨੂੰ ਅਰਾਧਨਾ ਹੈ, ਗਾਉਣਾ ਹੈ। ਅੱਠੇ ਪਹਿਰ ਕਿਵੇਂ ਗਾਇਆ ਜਾਏਗਾ? ਹਰ ਇਨਸਾਨ ਨੂੰ ਤੇ ਕੀਰਤਨ ਨਹੀਂ ਆਉਂਦਾ, ਹਰ ਇਨਸਾਨ ਨੂੰ ਤੇ ਹਾਰਮੋਨੀਅਮ ਦੀਆਂ ਤਰਜ਼ਾਂ ਨਹੀਂ ਪਤਾ, ਹਾਰਮੋਨੀਅਮ ਦੇ ਰਾਗ ਨਹੀਂ ਪਤਾ, ਉਹਦੀ ਨੋਟੇਸ਼ਨ ਨਹੀਂ ਪਤਾ ਸ਼ਬਦ ਦੀ ਕਿ ਕਿਵੇਂ ਗਾਉਣਾ ਹੈ, ਕਿਵੇਂ ਗਾਇਨ ਕੀਤਾ ਜਾਣਾ ਹੈ। ਤਾਂ ਠਾਕੁਰ ਨੂੰ ਕਿਵੇਂ ਗਾਇਆ ਜਾਂਦਾ ਹੈ, ਰੱਬ ਨੂੰ ਕਿਵੇਂ ਗਾਇਆ ਜਾਂਦਾ ਹੈ, ਰੱਬ ਦੀ ਉਸਤਤ ਕਿਵੇਂ ਹੁੰਦੀ ਹੈ? ਮਤਾ ਭਰਮ ਦੇ ਵਿੱਚ ਰਹਿਓ ਕਿ ਮੈਂ ਅੱਜ ਨਿਤਨੇਮ ਪੂਰਾ ਕਰ ਲਿਆ ਏ ਤੇ ਮੈਂ ਰੱਬ ਨੂੰ ਗਾ ਲਿਆ ਏ, ਮੈਂ ਅੱਜ ਸੁਖਮਨੀ ਸਾਹਿਬ ਦੇ ਦੋ ਵਾਰ ਜਾਪ ਕਰ ਲਿਆ ਏ ਤੇ ਮੈਂ ਰੱਬ ਨੂੰ ਗਾ ਲਿਆ ਏ, ਅੱਜ ਮੈਂ ਭਾਈ ਰਹਿਰਾਸ ਦਾ ਪਾਠ ਵੀ ਸੰਪੂਰਨ ਕੀਤਾ ਏ ਤੇ ਮੈਂ ਰੱਬ ਨੂੰ ਗਾ ਲਿਆ ਏ। ਐਦਾਂ ਨਹੀਂ ਗਾਇਆ ਜਾਣਾ। ਗਾਉਣ ਦਾ ਅਰਥ ਕੀ ਹੈ? ਸੁਖਮਨੀ ਸਾਹਿਬ ਦੀ ਉਹ ਪੰਕਤੀ ਪੜ੍ਹਿਓ ਕਿ ਮੇਰੇ ਮਨਾ, ਉਸ ਅਕਾਲ ਪੁਰਖ ਪਰਮਾਤਮਾ ਦੀ ਜੇ ਤੂੰ ਉਸਤਤ ਕਰਨੀ ਚਾਹੁੰਦਾ ਏ, ਉਸਤਤ ਮਨ ਮੈਂ ਕਰ ਮਨ ਮੇਰੇ ਸਤ ਵਿਵਹਾਰ। ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕੀ ਹੈ? ਹੁਣ ਇੱਕੋ ਲਫ਼ਜ਼ ਦੇ ਵਿੱਚ ਬੋਲੀਏ ਤੇ ਕੀ ਹੈ? ਚੰਗਾ ਵਿਵਹਾਰ।
ਚੰਗਾ ਵਿਵਹਾਰ ਕਰਨਾ ਹੀ ਤੇਰਾ ਪਰਮਾਤਮਾ ਦੀ ਉਸਤਤ ਹੈ। ਪਰ ਨਹੀਂ, ਬੰਦਾ ਕਹਿੰਦਾ ਹੈ ਜੀ ਮੈਂ ਤੇ ਸਵੇਰੇ ਸਹਿਜ ਪਾਠ ਕੀਤਾ ਏ, ਸਵੇਰੇ ਮੈਂ ਤੇ ਅੰਮ੍ਰਿਤ ਵੇਲੇ ਉੱਠਦਾ, ਮੈਂ ਤੇ ਨਿਤਨੇਮ ਛੱਡਦਾ ਹੀ ਨਹੀਂ, ਇੰਨਾ ਮੈਂ ਗੁਰਦੁਆਰੇ ਜਾਣਾ, ਪਰ ਜਦੋਂ ਹੀ ਗੁਰਦੁਆਰੇ ਤੋਂ ਬਾਹਰ ਗਿਆ, ਨਾ ਤੇ ਫੈਮਿਲੀ ਦੇ ਨਾਲ ਬੋਲਚਾਲ ਚੰਗਾ ਏ, ਨਾ ਕੋਈ ਆਂਢ ਗੁਆਂਢ ਦੇ ਵਿੱਚ ਪਿਆਰ ਹੈ, ਨਾ ਸਮਾਜ ਦੇ ਵਿੱਚ ਕਿਵੇਂ ਰਹਿਣਾ ਏ, ਕਿਸੇ ਵੀ ਗੱਲ ਦਾ ਨਹੀਂ ਪਤਾ। ਤੇ ਕਹਿੰਦਾ ਹੈ ਜੀ ਮੈਂ ਤੇ ਬੜਾ ਧਾਰਮਿਕ ਇਨਸਾਨ ਹਾਂ, ਮੈਂ ਤੇ ਬੜਾ ਜਾਪ ਤਾਪ ਕਰਦਾ, ਮੈਂ ਤੇ ਬੜਾ ਸਿਮਰਨ ਕਰਦਾ। ਉਹ ਸਿਮਰਨ ਦਾ ਕੀ ਭਾਵ ਹੋਇਆ, ਉਸ ਨਿਤਨੇਮ ਦਾ ਕੀ ਫਲ ਹੋਇਆ? ਤੇਰਾ ਵਿਵਹਾਰ ਵੇਖ, ਆਪਣੇ ਵੱਲ ਧਿਆਨ ਮਾਰ, ਪੰਕਤੀਆਂ ਪੜ੍ਹ ਰਿਹਾ ਏਂ, ਸਮਝ ਰਿਹਾ ਏਂ ਕਿ ਠਾਕੁਰ ਗਾਈਐ ਆਤਮ ਰੰਗ। ਤੇਰੀ ਉਮਰ ਕਿੰਨੀ ਹੋ ਗਈ ਏ? ਉਮਰ ਲੰਘ ਗਈ ਏ ਤੇਰੀ ਗੁਰਦੁਆਰੇ ਆਉਂਦੇ ਦੀ। ਕਈ ਵਾਰ ਇਨਸਾਨਾਂ ਦੀਆਂ ਉਮਰਾਂ ਬਤੀਤ ਹੋ ਜਾਂਦੀਆਂ ਨੇ। ਵੇਖ, ਤੂੰ ਕੱਲ੍ਹ ਵੀ ਅਹੰਕਾਰੀ ਸੀ, ਤੂੰ ਅੱਜ ਵੀ ਅਹੰਕਾਰੀ ਹੈ। ਹੁਣ ਬੈਠਾ ਬੜਾ ਭਲਾ ਨਜ਼ਰ ਆ ਰਿਹਾ ਹੈ, ਬੜਾ ਸੋਹਣਾ ਲੱਗ ਰਿਹਾ ਹੈ, ਨਹਾ ਧੋ ਕੇ ਆਇਆ ਹੈ, ਸੋਹਣਾ ਬਣ ਕੇ ਆਇਆ ਹੈ, ਸੋਹਣੇ ਕੱਪੜੇ ਪਹਿਨ ਕੇ ਆਇਆ ਹੈ। ਤੇ ਗੁਰੂ ਪਾਤਸ਼ਾਹ ਨੂੰ ਪੁੱਛਿਓ, ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਸੋਹਣਾ ਨਜ਼ਰ ਆ ਰਿਹਾ, ਚੰਗਾ ਲੱਗ ਰਿਹਾ ਗੁਰੂ ਪਾਤਸ਼ਾਹ, ਮੈਨੂੰ ਦੱਸਿਓ ਥੋੜ੍ਹਾ ਜਿਹਾ। ਪਰ ਗੁਰੂ ਪਾਤਸ਼ਾਹ ਕਹਿੰਦੇ, ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਕਹਿੰਦੇ ਜੇ ਤੇਰਾ ਮਨ ਮੈਲਾ ਏ ਨਾ, ਤਾਂ ਕਹਿੰਦੇ ਫਿਰ ਸਾਰਾ ਕੁਝ ਹੀ ਮੈਲਾ ਏ। ਇਹ ਨਾ ਭਲਾ ਸਮਝ ਜਾਈਂ ਕਿ ਤੂੰ ਸਰੀਰਕ ਤੌਰ ਤੇ ਇਸ਼ਨਾਨ ਕਰਕੇ ਆ ਗਿਆ ਤੇ ਕੱਪੜੇ ਸੋਹਣੇ ਪਹਿਨ ਕੇ ਆ ਗਿਆ, ਪਰ ਤੇਰਾ ਜੇ ਮਨ ਮੈਲਾ ਏ ਤਾਂ ਧਿਆਨ ਮਾਰ, ਅਜੇ ਤੂੰ ਦਿਨਾਂ ਨੂੰ ਮਨਾ ਨਹੀਂ ਰਿਹਾ, ਅਜੇ ਗੁਰੂ ਨੂੰ ਮੰਨ ਨਹੀਂ ਰਿਹਾ। ਤੇ ਬਹੁਤੇ ਇਨਸਾਨ ਮੈਂ ਵੇਖਿਆ ਏ, ਗੁਰਦੁਆਰੇ ਆਉਣ ਦਾ ਇਹ ਅਰਥ ਨਹੀਂ।